ਸਤਿ ਸ੍ਰੀ ਅਕਾਲ ਜੀ, ਮੈਂ ਵੀਰਪਾਲ ਕੌਰ chahal vlogs (ਦੇਸੀ ਨੁਸਖੇ) ਚੈਨਲ ਤੋਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ ਆਏ ਹਾਂ। ਅੱਜ ਆਪਾਂ ਗੱਲਬਾਤ ਕਰਾਂਗੇ ਰਸੋਈ ਦੇ ਵਿੱਚ ਕੰਮ ਕਰਨ ਦੇ ਤਰੀਕਿਆਂ ਬਾਰੇ, ਕਿਵੇਂ ਅਸੀਂ ਰਸੋਈ ਦੇ ਵਿੱਚ ਆਪਣੇ ਕੰਮ ਕਰਨ ਦੇ ਤਰੀਕਿਆਂ ਨੂੰ ਬਦਲ ਕੇ ਸੌਖੇ ਤੇ ਵਧੀਆ ਢੰਗ ਨਾਲ ਜਿਹੜੇ ਆਪਣੇ ਕੰਮ ਕਰਨੇ ਉਹ ਕਰ ਸਕਦੇ ਹਾਂ। ਹੁਣ ਆਪਾਂ ਗੱਲਬਾਤ ਕਰਦੇ ਹਾਂ ਦਾਲ ਚੌਲ ਬਣਾਉਣ ਦੀ। ਜਦੋਂ ਆਪਾਂ ਦਾਲ ਚੌਲ ਬਣਾਉਣੇ ਆ ਤਾਂ ਜਿਹੜੇ ਚੌਲ ਨੇ ਆਪਾਂ ਉਹਨਾਂ ਨੂੰ ਅੱਧਾ ਘੰਟਾ ਪਹਿਲਾਂ ਸਾਫ਼ ਪਾਣੀ ਵਿੱਚ ਧੋ ਧੋ ਕੇ ਭਿਉਂ ਕੇ ਰੱਖ ਸਕਦੇ ਹਾਂ। ਇਹਦੇ ਨਾਲ ਕੀ ਆ, ਇੱਕ ਤਾਂ ਆਪਣੇ ਚੌਲ ਨੇ ਜਿਹੜੇ ਉਹ ਜਲਦੀ ਬਣ ਜਾਂਦੇ ਆ, ਦੂਜਾ ਆਪਣੇ ਗੈਸ ਦੀ ਵੀ ਜਿਹੜੀ ਉਹ ਬਚਤ ਆ ਹੋ ਜਾਂਦੀ ਆ। ਇਸੇ ਤਰ੍ਹਾਂ ਜਦੋਂ ਅਸੀਂ ਭਟੂਰੇ ਬਣਾਉਣੇ ਆ, ਕਈ ਵਾਰ ਭਟੂਰੇ ਨੇ ਜਿਹੜੇ ਉਹਨਾਂ ਵਿੱਚ ਖਮੀਰ ਨਹੀਂ ਆਉਂਦੀ। ਭਟੂਰਿਆਂ ਨੂੰ ਖਮੀਰ ਚੁਕਾਉਣ ਦੇ ਲਈ ਅਸੀਂ ਕੀ ਕਰ ਸਕਦੇ ਹਾਂ, ਜਿਹੜੇ ਆਪਾਂ ਘਰਾਂ ਦੇ ਵਿੱਚ ਬ੍ਰੈਡ ਵਰਤਦੇ ਆ, ਉਹ ਬ੍ਰੈਡ ਦੇ ਦੋ ਸਲਾਈਸ ਲੈ ਕੇ ਉਹਨਾਂ ਦਾ ਚੂਰਾ ਬਣਾ ਕੇ ਅਸੀਂ ਉਹਨਾਂ ਨੂੰ ਭਟੂਰਿਆਂ ਦੇ ਵਿੱਚ ਮਿਲਾ ਸਕਦੇ ਹਾਂ, ਜਿਹਦੇ ਨਾਲ ਸਾਡੇ ਭਟੂਰੇ ਨੇ ਬਹੁਤ ਹੀ ਵਧੀਆ ਤੇ ਕੁਰਕੁਰੇ ਬਣਦੇ ਆ। ਹੁਣ ਗੱਲ ਕਰਦੇ ਹਾਂ ਆਪਾਂ ਦਹੀਂ ਬਾਰੇ। ਦਹੀਂ ਸਾਰੇ ਘਰਾਂ ਦੇ ਵਿੱਚ ਗਰਮੀਆਂ ਦੇ ਮੌਸਮ ਵਿੱਚ, ਸਰਦੀਆਂ ਦੇ ਮੌਸਮ ਵਿੱਚ ਜਮਾਈ ਜਾਂਦੀ ਆ। ਕਦੇ-ਕਦੇ ਦਹੀਂ ਆ ਜਿਹੜੀ ਸਾਡੀ ਕਾਫੀ ਜ਼ਿਆਦਾ ਹੱਦ ਤੱਕ ਖੱਟੀ ਹੋ ਜਾਂਦੀ ਆ। ਉਹਨੂੰ ਠੀਕ ਕਰਨ ਦੇ ਲਈ ਅਸੀਂ ਕੀ ਕਰ ਸਕਦੇ ਹਾਂ, ਦਹੀਂ ਨੂੰ ਬਰੀਕ ਕੱਪੜੇ ਨਾਲ ਛਾਣ ਕੇ ਅਸੀਂ ਉਹਦੇ ਵਿੱਚ ਥੋੜੀ ਜਿਹੀ ਮਾਤਰਾ ਦੇ ਵਿੱਚ ਖੰਡ ਨੂੰ ਮਿਲਾ ਸਕਦੇ ਹਾਂ, ਜਾਂ ਫਿਰ ਅਸੀਂ ਕੀ ਕਰ ਸਕਦੇ ਹਾਂ, ਜਿਹੜੇ ਬਰੀਕ ਮੇਵੇ ਹੁੰਦੇ ਆ ਉਹਨਾਂ ਨੂੰ ਬਰੀਕ ਬਰੀਕ ਪੀਸ ਕੇ ਉਹਨੂੰ ਵੀ ਦਹੀਂ ਵਿੱਚ ਮਿਲਾ ਸਕਦੇ ਹਾਂ, ਜਿਹਦੇ ਨਾਲ ਦਹੀਂ ਦਾ ਜਿਹੜਾ ਖੱਟਾਪਣ ਆ ਉਹ ਕਾਫੀ ਹੱਦ ਤੱਕ ਘਟ ਜਾਂਦਾ। ਜਾਂ ਫਿਰ ਦੋਨੇ ਚੀਜ਼ਾਂ ਨਾ ਹੋਣ ਦੀ ਹਾਲਤ ਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ, ਦਹੀਂ ਦੇ ਵਿੱਚ ਅਸੀਂ ਉੱਪਰ ਜਿਹੜਾ ਐਕਸਟਰਾ ਥੋੜਾ ਬਹੁਤ ਪਾਣੀ ਹੁੰਦਾ ਉਹਨੂੰ ਕੱਢ ਕੇ ਉਹਦੇ ਵਿੱਚ ਤਾਜ਼ਾ ਦੁੱਧ ਆ ਜਿਹੜਾ ਉਹਨੂੰ ਮਿਲਾ ਸਕਦੇ ਹਾਂ, ਜਿਹਦੇ ਨਾਲ ਕੀ ਅਸੀਂ ਖੱਟੇ ਦਹੀਂ ਨੂੰ ਕਾਫੀ ਹੱਦ ਤੱਕ ਸਹੀ ਕਰ ਸਕਦੇ ਹਾਂ। ਹੁਣ ਆਪਾਂ ਗੱਲਬਾਤ ਕਰਦੇ ਹਾਂ ਦੁੱਧ ਬਾਰੇ। ਜਦੋਂ ਆਪਾਂ ਆਪਣੇ ਘਰਾਂ ਦੇ ਵਿੱਚ ਦੁੱਧ ਨੂੰ ਉਬਾਲਾ ਦਿਵਾਉਣੇ ਆ ਤਾਂ ਅਕਸਰ ਹੀ ਕੀ ਹੁੰਦਾ, ਜਿਹੜਾ ਦੁੱਧ ਆ ਉਹ ਹਮੇਸ਼ਾ ਭਾਂਡੇ ਦੇ ਥੱਲੇ ਲੱਗ ਜਾਂਦਾ। ਹੁਣ ਅਸੀਂ ਇਹਨੂੰ ਦੂਰ ਕਿਵੇਂ ਕਰ ਸਕਦੇ ਹਾਂ? ਜਦੋਂ ਅਸੀਂ ਦੁੱਧ ਨੂੰ ਉਬਾਲਾ ਦਿਵਾਉਣਾ ਤਾਂ ਅਸੀਂ ਕੀ ਕਰਨਾ, ਪਹਿਲਾਂ ਥੋੜਾ ਜਿਹਾ ਪਾਣੀ ਆ ਜਿਹੜਾ ਉਹ ਭਾਂਡੇ ਵਿੱਚ ਪਾ ਲਓ, ਉਹ ਤੋਂ ਬਾਅਦ ਦੁੱਧ ਨੂੰ ਉਬਾਲਾ ਦਵਾਓ। ਇਹਦੇ ਨਾਲ ਕੀ ਆ, ਜਿਹੜਾ ਦੁੱਧ ਆ ਕਦੇ ਵੀ ਥੱਲੇ ਨਹੀਂ ਲੱਗਦਾ। ਹੁਣ ਜੇਕਰ ਕਦੇ ਸਾਨੂੰ ਦੁੱਧ ਦੇ ਫਟ ਜਾਣ ਦਾ ਡਰ ਹੋਵੇ ਜਾਂ ਦੁੱਧ ਦੇ ਵਿੱਚੋਂ ਸਮੈਲ ਆਉਂਦੀ ਹੋਵੇ ਤਾਂ ਅਸੀਂ ਇੱਕ ਚਮਚ ਮਿੱਠਾ ਸੋਡਾ ਹੁੰਦਾ ਜਿਹੜਾ ਉਹਨੂੰ ਦੁੱਧ ਦੇ ਵਿੱਚ ਮਿਕਸ ਕਰਕੇ ਉਬਾਲਾ ਦਵਾ ਸਕਦੇ ਹਾਂ, ਜਿਹਦੇ ਨਾਲ ਕੀ ਆ ਦੁੱਧ ਆ ਜਿਹੜਾ ਕਦੇ ਵੀ ਫਟਦਾ ਨਹੀਂ ਹੈਗਾ। ਦੁੱਧ ਨੂੰ ਜ਼ਿਆਦਾ ਟਾਈਮ ਤੱਕ ਵਧੀਆ ਰੱਖਣ ਲਈ, ਖਰਾਬ ਹੋਣ ਤੋਂ ਬਚਾਉਣ ਦੇ ਲਈ ਅਸੀਂ ਕੀ ਆ, ਇੱਕ ਛੋਟੀ ਇਲਾਇਚੀ ਹੁੰਦੀ ਹੈ ਜਿਹੜੀ, ਉਹਨੂੰ ਦੁੱਧ ਦੇ ਵਿੱਚ ਪਾ ਕੇ ਉਬਾਲੀ ਦਵਾ ਸਕਦੇ ਹਾਂ, ਜਿਹਦੇ ਨਾਲ ਸਾਡਾ ਦੁੱਧ ਆ ਜਿਹੜਾ ਉਹ ਲੰਬੇ ਸਮੇਂ ਤੱਕ ਖਰਾਬ ਨਹੀਂ ਹੁੰਦਾ।
ਹੁਣ ਗੱਲ ਕਰਦੇ ਹਾਂ ਦੁੱਧ ਦੇ ਫਟ ਜਾਣ ਦੀ। ਜੇਕਰ ਦੁੱਧ ਫਟ ਜੇ ਤਾਂ ਅਸੀਂ ਦੁੱਧ ਦੇ ਫਟਣ ਤੋਂ ਬਾਅਦ ਜਿਹੜਾ ਪਨੀਰ ਤੇ ਪਾਣੀ ਹੁੰਦਾ, ਉਹਦੇ ਵਿੱਚੋਂ ਪਾਣੀ ਆ ਜਿਹੜਾ ਉਹਨੂੰ ਅਲੱਗ ਕਰ ਲੈਣਾ। ਉਹ ਪਾਣੀ ਨੂੰ ਅਸੀਂ ਡੋਲਣਾ ਨਹੀਂ, ਉਹਨੂੰ ਅਸੀਂ ਵਰਤ ਕਿਵੇਂ ਸਕਦੇ ਹਾਂ। ਪਾਣੀ ਨਾਲ ਅਸੀਂ ਕੀ ਆ, ਜਾਂ ਤਾਂ ਆਟਾ ਗੁੰਨ ਸਕਦੇ ਹਾਂ, ਜਿਹਦੇ ਨਾਲ ਸਾਡਾ ਜਿਹੜਾ ਰੋਟੀਆਂ ਨੇ ਉਹ ਬਹੁਤ ਹੀ ਵਧੀਆ ਤੇ ਸਵਾਦਿਸ਼ਟ ਬਣਦੀਆਂ ਨੇ, ਨਰਮ ਬਣਦੀਆਂ ਨੇ। ਜਾਂ ਅਸੀਂ ਉਹ ਪਾਣੀ ਨਾਲ ਕੀ ਕਰ ਸਕਦੇ ਹਾਂ, ਦਾਲ, ਚੌਲ ਜਾਂ ਸਬਜ਼ੀ ਬਣਾ ਸਕਦੇ ਹਾਂ, ਜਿਹਦੇ ਨਾਲ ਸਾਡੇ ਦਾਲ ਸਬਜ਼ੀ ਦੇ ਵਿੱਚ ਟੇਸਟ ਵੀ ਹੈ ਜਿਹੜਾ ਵਧੀਆ ਬਣਦਾ ਤੇ ਸਾਡਾ ਜਿਹੜਾ ਪਾਣੀ ਆ ਉਹ ਵੀ ਸਾਡਾ ਇੱਕ ਤਰ੍ਹਾਂ ਨਾਲ ਯੂਜ਼ ਹੋ ਸਕਦਾ, ਉਹਨੂੰ ਅਸੀਂ ਵਧੀਆ ਤਰੀਕੇ ਨਾਲ ਵਰਤ ਸਕਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਰੋਟੀਆਂ ਨੇ ਜਿਹੜੀਆਂ ਆਪਾਂ ਨਰਮ ਕਿਵੇਂ ਬਣਾ ਸਕਦੇ ਹਾਂ। ਰੋਟੀਆਂ ਨੂੰ ਨਰਮ ਬਣਾਉਣ ਦੇ ਲਈ ਜਦੋਂ ਅਸੀਂ ਆਟਾ ਗੁੰਨਦੇ ਹਾਂ ਤਾਂ ਆਟੇ ਦੇ ਵਿੱਚ ਥੋੜਾ ਜਿਹਾ ਦੁੱਧ ਮਿਲਾ ਲਓ। ਦੁੱਧ ਮਿਲਾਉਣ ਨਾਲ ਕੀ ਆ, ਜਿਹੜੀਆਂ ਰੋਟੀਆਂ ਨੇ ਸਾਡੀਆਂ ਉਹ ਨਰਮ ਤੇ ਵਧੀਆ ਬਣ ਕੇ ਆਉਂਦੀਆਂ ਨੇ ਤੇ ਜ਼ਿਆਦਾ ਟਾਈਮ ਤੇ ਤੱਕ ਤਾਜ਼ੀਆਂ ਰਹਿੰਦੀਆਂ ਨੇ। ਇਸੇ ਤਰ੍ਹਾਂ ਜਦੋਂ ਅਸੀਂ ਬੇਸਣ ਦੇ ਪੂੜੇ ਬਣਾਉਣੇ ਆ, ਜ਼ਿਆਦਾਤਰ ਜਿਹੜੇ ਬੇਸਣ ਦੇ ਪੂੜੇ ਨੇ ਉਹ ਸਖਤ ਬਣ ਜਾਂਦੇ ਆ, ਉਹਨਾਂ ਨੂੰ ਆਪਾਂ ਨਰਮ ਕਿਸ ਤਰੀਕੇ ਨਾਲ ਬਣਾ ਸਕਦੇ ਆ? ਬੇਸਣ ਦੇ ਪੂੜਿਆਂ ਨੂੰ ਨਰਮ ਬਣਾਉਣ ਦੇ ਲਈ ਅਸੀਂ ਕੀ ਕਰ ਸਕਦੇ ਆ, ਉਹਦੇ ਵਿੱਚ ਥੋੜਾ ਜਿਹਾ ਮੋਇਨ ਪਾ ਸਕਦੇ ਆ, ਜਿਹਨੂੰ ਅਸੀਂ ਤੇਲ ਕਹਿ ਦਿੰਦੇ ਆ ਨਾ। ਤੇਲ ਪਾ ਕੇ ਉਹਦੇ ਵਿੱਚ ਦਹੀਂ ਮਿਲਾ ਕੇ ਅਸੀਂ ਜਦੋਂ ਬੇਸਣ ਦਾ ਆਟਾ ਗੁੰਨਦੇ ਆ ਤਾਂ ਪੂੜੇ ਨੇ ਜਿਹੜੇ ਉਹ ਬਹੁਤ ਹੀ ਜ਼ਿਆਦਾ ਨਰਮ ਬਣਦੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਹਰੀ ਮਿਰਚ ਦੀ। ਹਰੀ ਮਿਰਚ ਨੂੰ ਜ਼ਿਆਦਾ ਟਾਈਮ ਤੱਕ ਤਾਜ਼ਾ ਰੱਖਣ ਦੇ ਲਈ ਅਸੀਂ ਕੀ ਆ, ਹਰੀਆਂ ਮਿਰਚਾਂ ਨੇ ਜਿਹੜੀਆਂ ਉਹਨਾਂ ਨੂੰ ਲਿਆ ਕੇ ਫਰੀਜ਼ਰ ਦੇ ਵਿੱਚ ਇਸੇ ਤਰੀਕੇ ਨਾਲ ਰੱਖ ਦਿੰਦੇ ਆ, ਜਿਹਦੇ ਨਾਲ ਸਾਡੀਆਂ ਮਿਰਚਾਂ ਨੇ ਜਿਹੜੀਆਂ ਇੱਕ ਦੋ ਦਿਨਾਂ ਦੇ ਵਿੱਚ ਹੀ ਖਰਾਬ ਹੋਣ ਲੱਗ ਜਾਂਦੀਆਂ ਨੇ। ਉਹਨਾਂ ਨੂੰ ਵਧੀਆ ਰੱਖਣ ਦੇ ਲਈ ਅਸੀਂ ਹਰੀ ਮਿਰਚ ਨੂੰ ਚੰਗੀ ਤਰ੍ਹਾਂ ਧੋ ਕੇ, ਸਾਫ਼ ਕਰਕੇ ਉਹਨਾਂ ਦੀਆਂ ਡੰਡੀਆਂ ਨੇ ਜਿਹੜੀਆਂ ਉਹਨਾਂ ਨੂੰ ਕੱਟ ਕੇ ਫਰਿੱਜ ਦੇ ਵਿੱਚ ਸਟੋਰ ਕਰ ਸਕਦੇ ਹਾਂ, ਜਿਹਦੇ ਨਾਲ ਕੀ ਹੈ, ਹਰੀ ਮਿਰਚ ਜਿਹੜੀ ਸਾਡੀ ਕਾਫੀ ਲੰਮੇ ਸਮੇਂ ਤੱਕ ਉਦਾਂ ਹੀ ਤਾਜ਼ੀ ਰਹਿੰਦੀ ਆ। ਇਸੇ ਤਰ੍ਹਾਂ ਜੇ ਅਸੀਂ ਨਿੰਬੂ ਨੇ ਜਿਹੜੇ ਉਹਨਾਂ ਨੂੰ ਲੈ ਕੇ ਆਉਣੇ ਆ, ਅਸੀਂ ਇਦਾਂ ਹੀ ਨਿੰਬੂ ਆ ਜਿਹੜੇ ਉਹਨਾਂ ਨੂੰ ਰੱਖ ਲੈਂਦੇ ਆ। ਇੱਕ ਦੋ ਦਿਨਾਂ ਦੇ ਬਾਅਦ ਵਿੱਚ ਜਿਹੜੇ ਨਿੰਬੂ ਨੇ ਉਹ ਜਮਾਂ ਸੁੱਕ ਜਾਂਦੇ ਨੇ, ਉਹਨਾਂ ਦਾ ਰਸ ਆ ਜਿਹੜਾ ਬਿਲਕੁਲ ਖਤਮ ਹੋ ਜਾਂਦਾ। ਉਹਨਾਂ ਨੂੰ ਵਧੀਆ ਰੱਖਣ ਦੇ ਲਈ ਨਿੰਬੂਆਂ ਨੂੰ ਅਸੀਂ ਜਾਂ ਤਾਂ ਜਿਹੜਾ ਆਪਣੇ ਕੋਲ ਇੱਕ ਡੱਬਾ ਹੁੰਦਾ ਜਿਹਦੇ ਵਿੱਚ ਹਵਾ ਕ੍ਰਾਸ ਨਹੀਂ ਹੁੰਦੀ, ਜਾਂਦੀ ਨਹੀਂ, ਜਾਂ ਤਾਂ ਉਹ ਡੱਬੇ ਦੇ ਵਿੱਚ ਪਾ ਕੇ ਨਿੰਬੂ ਆ ਜਿਹੜੇ ਆਪਾਂ ਉਹਨਾਂ ਨੂੰ ਸਟੋਰ ਕਰ ਸਕਦੇ ਹਾਂ। ਜਾਂ ਕੀ ਕਰ ਸਕਦੇ ਹਾਂ, ਅਸੀਂ ਨਾਰਮਲ ਕਿਸੇ ਵੀ ਲਿਫਾਫੇ ਦੇ ਵਿੱਚ, ਪੋਲੀਥੀਨ ਦੇ ਵਿੱਚ ਨਿੰਬੂ ਨੇ ਜਿਹੜੇ ਉਹਨਾਂ ਨੂੰ ਰੱਖ ਕੇ ਚੰਗੀ ਤਰੀਕੇ ਨਾਲ ਬੰਨ੍ਹ ਸਕਦੇ ਹਾਂ, ਗੰਢ ਦੇ ਸਕਦੇ ਹਾਂ, ਜਿਹਦੇ ਨਾਲ ਹਵਾ ਜਿਹੜੀ ਉਹਦੇ ਵਿੱਚ ਨਾ ਜਾਵੇ। ਤਾਂ ਨਿੰਬੂ ਨੇ ਜਿਹੜੇ ਉਹ ਵੀ ਲੰਬਾ ਸਮਾਂ ਨੇ ਜਿਹੜੇ ਵਧੀਆ ਰਹਿੰਦੇ ਨੇ, ਰਸਦਾਰ ਰਹਿੰਦੇ ਨੇ, ਜਿਹਦੇ ਨਾਲ ਅਸੀਂ ਕਾਫੀ ਲੰਬਾ ਸਮਾਂ ਜਿਹੜੇ ਨਿੰਬੂ ਨੇ ਉਹਨਾਂ ਨੂੰ ਵਰਤ ਸਕਦੇ ਹਾਂ। ਇਸੇ ਤਰੀਕੇ ਨਾਲ ਅਸੀਂ ਕੇਲੇ ਨੇ ਜਿਹੜੇ ਜਦੋਂ ਲੈ ਕੇ ਆਉਣੇ ਆ ਬਾਜ਼ਾਰ ਚੋਂ, ਤਾਂ ਕੇਲੇ ਨੇ ਜਿਹੜੇ ਉਹ ਦੋ ਤਿੰਨ ਘੰਟਿਆਂ ਦੇ ਬਾਅਦ ਹੀ ਇਸ ਤਰੀਕੇ ਦੇ ਹੋ ਜਾਂਦੇ ਆ ਕਿ ਬੱਚੇ ਕੇਲੇ ਖਾਣਾ ਪਸੰਦ ਨਹੀਂ ਕਰਦੇ। ਮਤਲਬ ਉਹਨਾਂ ਦਾ ਜਿਹੜਾ ਛਿਲਕਾ ਹੁੰਦਾ ਉਹ ਥੋੜਾ ਬਲੈਕਨੈਸ ਦੇ ਵਿੱਚ ਆ ਜਾਂਦਾ, ਕਾਲਾਪਣ ਫੜ ਜਾਂਦਾ। ਕੇਲਿਆਂ ਨੂੰ ਵਧੀਆ ਉਸੇ ਤਰੀਕੇ ਨਾਲ ਰੱਖਣ ਦੇ ਲਈ ਅਸੀਂ ਕੀ ਕਰ ਸਕਦੇ ਹਾਂ, ਜਿਹੜੇ ਕੇਲੇ ਹੁੰਦੇ ਆ ਉਹਨਾਂ ਨੂੰ ਟੰਗ ਕੇ, ਹੈਂਗ ਕਰਕੇ ਮਤਲਬ ਟੰਗ ਸਕਦੇ ਹਾਂ ਆਪਾਂ, ਜਿਹਦੇ ਨਾਲ ਕੇਲੇ ਨੇ ਜਿਹੜੇ ਉਹ ਦੋ ਤਿੰਨ ਦਿਨ ਤੱਕ ਉਸੇ ਤਰੀਕੇ ਨਾਲ ਤਾਜ਼ੇ ਰਹਿੰਦੇ ਨੇ, ਖਰਾਬ ਨਹੀਂ ਹੁੰਦੇ, ਕਾਲਾਪਨ ਨਹੀਂ ਫੜਦੇ, ਬੱਚੇ ਨੇ ਜਿਹੜੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਖਾ ਵੀ ਲੈਂਦੇ ਨੇ। ਇਸ ਤਰੀਕੇ ਨਾਲ ਅਸੀਂ ਕੇਲੇ ਨੇ ਜਿਹੜੇ ਉਹਨਾਂ ਨੂੰ ਵਧੀਆ ਰੱਖ ਸਕਦੇ ਹਾਂ, ਤਾਜ਼ੇ ਰੱਖ ਸਕਦੇ ਹਾਂ, ਖਰਾਬ ਹੋਣ ਤੋਂ ਬਚਾ ਸਕਦੇ ਹਾਂ। ਤੋਂ ਬਾਅਦ ਹੁਣ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਸਿਹਤ ਨੂੰ ਵਧੀਆ ਰੱਖਣ ਦੇ ਤਰੀਕਿਆਂ ਬਾਰੇ।
ਜਿਹੜੇ ਸਾਹ ਤੇ ਐਲਰਜੀ ਦੇ ਮਰੀਜ਼ ਹੁੰਦੇ ਨੇ, ਉਹ ਦਿਨ ਦੇ ਵਿੱਚ ਇੱਕ ਤੋਂ ਦੋ ਵਾਰ ਅਦਰਕ ਵਾਲੀ ਚਾਹ ਲੈ ਸਕਦੇ ਨੇ। ਜਿਹੜੀ ਅਦਰਕ ਵਾਲੀ ਚਾਹ ਹੁੰਦੀ ਆ, ਉਹ ਇਹਨਾਂ ਮਰੀਜ਼ਾਂ ਦੇ ਉੱਪਰ ਇੱਕ ਜਾਦੂ ਦੀ ਤਰ੍ਹਾਂ ਕੰਮ ਕਰਦੀ ਆ। ਕੁਝ ਕੁ ਲੋਕ ਥਕੇਵਾਂ ਨੇ ਜਿਹੜਾ ਜ਼ਿਆਦਾ ਮਹਿਸੂਸ ਕਰਦੇ ਨੇ, ਥੋੜਾ ਜਿਹਾ ਕੰਮ ਕਰਨ ਤੋਂ ਬਾਅਦ ਥਕਾਵਟ ਆ ਜਾਂਦੀ ਆ, ਖੜੇ ਹੋਣ ਨੂੰ ਦਿਲ ਨਹੀਂ ਕਰਦਾ, ਸਰੀਰ ਆ ਜਿਹੜਾ ਸਾਰਾ ਦਿਨ ਡਿੱਗੂ ਡਿੱਗੂ ਕਰੀ ਜਾਂਦਾ, ਕਿਸੇ ਵੀ ਕੰਮ ਕਰਨ ਨੂੰ ਸਾਡਾ ਦਿਲ ਨਹੀਂ ਕਰਦਾ। ਤਾਂ ਅਸੀਂ ਇਹਨੂੰ ਕਿਵੇਂ ਦੂਰ ਕਰ ਸਕਦੇ ਹਾਂ? ਰਾਤ ਨੂੰ ਥੋੜੀਆਂ ਜਿਹੀਆਂ ਦਾਖਾਂ, ਜਿਹਨੂੰ ਆਪਾਂ ਕਿਸ਼ਮਿਸ਼ ਕਹਿ ਦਿੰਦੇ ਆ, ਤੇ ਇੱਕ ਤੋਂ ਦੋ ਜਿਹੜੀਆਂ ਅੰਜੀਰਾਂ ਹੁੰਦੀਆਂ ਨੇ, ਉਹਨਾਂ ਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿਓ। ਸਵੇਰੇ ਉੱਠ ਕੇ ਖਾਲੀ ਪੇਟ ਤੁਸੀਂ ਇਹਨਾਂ ਨੂੰ ਖਾ ਸਕਦੇ ਹੋ। ਜਦੋਂ ਤੁਸੀਂ ਲਗਾਤਾਰ ਪੰਜ ਤੋਂ ਸੱਤ ਦਿਨ ਇਹਨਾਂ ਦਾ ਸੇਵਨ ਕਰਦੇ ਹੋ, ਤਾਂ ਤੁਹਾਨੂੰ ਆਪਣੇ ਆਪ ਤੁਹਾਡੇ ਸਰੀਰ ਦੇ ਵਿੱਚ ਬਦਲਾਅ ਨੇ ਜਿਹੜੇ ਦਿਸਣੇ ਸ਼ੁਰੂ ਹੋ ਜਾਂਦੇ ਨੇ। ਤੁਹਾਡਾ ਕੰਮ ਕਰਨ ਨੂੰ ਦਿਲ ਕਰਨ ਲੱਗ ਜਾਂਦਾ, ਥਕਾਵਟ ਮਹਿਸੂਸ ਨਹੀਂ ਹੁੰਦੀ, ਤੁਹਾਨੂੰ ਸਰੀਰ ਆ ਜਿਹੜਾ ਉਹ ਚੁਸਤ ਤੇ ਫੁਰਤੀਲਾ ਲੱਗਣ ਲੱਗ ਜਾਂਦਾ, ਐਕਟਿਵਨੈਸ ਆ ਜਾਂਦੀ ਹੈ ਤੁਹਾਡੀ ਬਾਡੀ ਦੇ ਵਿੱਚ। ਹੁਣ ਆਪਾਂ ਗੱਲ ਕਰਦੇ ਹਾਂ ਸਫੈਦ ਚੌਲਾਂ ਦੀ। ਜਿਹੜੇ ਲੋਕ ਸਫੈਦ ਚੌਲ ਜ਼ਿਆਦਾ ਮਾਤਰਾ ਦੇ ਵਿੱਚ ਖਾਂਦੇ ਨੇ ਜਾਂ ਜ਼ਿਆਦਾ ਖਾਂਦੇ ਨੇ, ਉਹਦੇ ਨਾਲ ਕੀ ਹੁੰਦਾ, ਉਹਨਾਂ ਦੇ ਜੋੜਾਂ ਦੇ ਵਿੱਚ ਦਰਦ ਰਹਿਣ ਲੱਗ ਜਾਂਦਾ। ਚੌਲ ਤੁਸੀਂ ਖਾ ਸਕਦੇ ਹੋ, ਪਰ ਉਹਦੀ ਥਾਂ ਤੇ ਆਪਾਂ ਕੀ ਕਰ ਸਕਦੇ ਹਾਂ, ਜਿਹੜੇ ਬਰਾਊਨ ਰਾਈਸ ਆਉਂਦੇ ਅੱਜ ਕੱਲ, ਜਿਨ੍ਹਾਂ ਨੂੰ ਆਪਾਂ ਭੂਰੇ ਚੌਲ ਕਹਿ ਦਿੰਦੇ ਆ, ਤੁਸੀਂ ਉਹ ਲੈ ਸਕਦੇ ਹੋ। ਉਹਦੇ ਵਿੱਚ ਇੱਕ ਤਾਂ ਫਾਈਬਰ ਜ਼ਿਆਦਾ ਹੁੰਦਾ, ਉਹ ਜਲਦੀ ਸਾਡੇ ਹਜਮ ਵੀ ਆ ਜਾਂਦੇ ਨੇ। ਜਿਹੜੇ ਚਿੱਟੇ ਚੌਲ ਹੁੰਦੇ ਆ, ਸਫੈਦ ਚੌਲ ਹੁੰਦੇ ਨੇ, ਇੱਕ ਤਾਂ ਉਹ ਸਾਡਾ ਮੋਟਾਪਾ ਵਧਾ ਦਿੰਦੇ ਆ, ਸਾਡਾ ਵਜਨ ਵਧਣ ਲੱਗ ਜਾਂਦਾ। ਦੂਜਾ ਉਹ ਸਾਡੇ ਹਜਮ ਵੀ ਨਹੀਂ ਆਉਂਦੇ, ਸਾਨੂੰ ਭਾਰੀਪਨ ਲੱਗਦਾ ਚੌਲ ਖਾਣ ਤੋਂ ਬਾਅਦ, ਫਰੇਵਾ ਹੋ ਗਿਆ, ਇਦਾਂ ਲੱਗਦਾ। ਇਸ ਕਰਕੇ ਅਸੀਂ ਚਿੱਟੇ ਚੌਲਾਂ ਦੀ ਥਾਂ ਤੇ ਭੂਰੇ ਚੌਲ ਨੇ ਜਿਹੜੇ, ਉਹਨਾਂ ਨੂੰ ਵਰਤ ਸਕਦੇ ਆ। ਉਹ ਸਾਡੇ ਹਜਮ ਵੀ ਆਉਂਦੇ ਨੇ ਤੇ ਸਾਡੇ weight ਨੂੰ ਵੀ ਕੰਟਰੋਲ ਦੇ ਵਿੱਚ ਰੱਖਦੇ ਨੇ। ਇਸੇ ਤਰ੍ਹਾਂ ਜਿਹੜੇ ਆਲੂ ਨੇ, ਆਪਣੇ ਘਰਾਂ ਦੇ ਵਿੱਚ ਆਪਾਂ ਆਲੂ ਆਮ ਵਰਤਦੇ ਹਾਂ, ਸਾਰੀਆਂ ਸਬਜ਼ੀਆਂ ਦੇ ਵਿੱਚ ਜ਼ਿਆਦਾਤਰ ਆਪਾਂ ਆਲੂ ਪਾ ਹੀ ਲੈਂਦੇ ਹਾਂ। ਆਲੂ ਨੇ ਜਿਹੜੇ ਉਹ ਖਾਣੇ ਚਾਹੀਦੇ ਆ, ਪਰ ਆਲੂਆਂ ਨੂੰ ਖਾਣ ਦਾ ਤਰੀਕਾ ਕੀ ਆ? ਜੇਕਰ ਤੁਸੀਂ ਆਲੂ ਖਾਣ ਦੇ ਸ਼ੌਕੀਨ ਹੋ ਤਾਂ ਤੁਸੀਂ ਕੀ ਕਰੋ, ਆਲੂ ਨੇ ਜਦੋਂ ਉਹਨਾਂ ਨੂੰ ਤਾਜ਼ੇ ਬਣਾਉਣੇ ਹੋ, ਉਹਨੂੰ ਉਦੋਂ ਹੀ ਖਾ ਲਓ। ਇਹ ਨਾ ਹੋਵੇ ਆਲੂ ਬਣਾ ਕੇ ਤੁਸੀਂ ਫ੍ਰੀਜ਼ਰ ਦੇ ਵਿੱਚ ਰੱਖ ਲਏ, ਅਗਲੇ ਦਿਨ ਤੱਕ ਤੁਸੀਂ ਜਾਂ ਦੋ ਤਿੰਨ ਦਿਨਾਂ ਲਈ ਆਲੂ ਖਾ ਰਹੇ ਹੋ। ਜਦੋਂ ਤੁਸੀਂ ਅਗਲੇ ਦਿਨ ਆਲੂ ਖਾਂਦੇ ਹੋ ਤਾਂ ਉਹਦੇ ਨਾਲ ਕੀ ਆ, ਇੱਕ ਤਾਂ ਆਲੂਆਂ ਦੇ ਵਿੱਚ ਬੈ ਭਰ ਜਾਂਦੀ ਆ। ਜਦੋਂ ਅਸੀਂ ਉਹ ਆਲੂ ਖਾਂਦੇ ਆ ਤਾਂ ਸਾਨੂੰ ਥੋੜੇ ਟਾਈਮ ਬਾਅਦ ਇੱਕ ਤਾਂ ਬਦਹਜ਼ਮੀ ਲੱਗਦੀ ਆ, ਫਰੇਵਾ ਹੋਣ ਲੱਗ ਜਾਂਦਾ, ਖੱਟੇ ਡਕਾਰ ਆਉਂਦੇ ਆ, ਤੇਜ਼ਾਬ ਵਰਗੀਆਂ ਸਮੱਸਿਆਵਾਂ ਨੇ ਜਿਹੜੀਆਂ, ਉਹਨਾਂ ਦਾ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਆਲੂ ਨੇ ਜਿਹੜੇ ਸਾਨੂੰ ਤਾਜ਼ੇ ਖਾਣੇ ਚਾਹੀਦੇ ਆ। ਇਸੇ ਤਰੀਕੇ ਤਜਾ ਪਿਆਜ਼, ਜਦੋਂ ਅਸੀਂ ਪਿਆਜ਼ ਆ ਜਿਹੜੇ ਉਹਨਾਂ ਨੂੰ ਵਰਤਣਾ ਤਾਂ ਉਹਨਾਂ ਨੂੰ ਤਾਜ਼ੇ ਕੱਟ ਲਓ। ਇਹ ਨਾ ਹੋਵੇ ਵੀ ਕੱਟੇ ਹੋਏ ਪਿਆਜ਼ ਅਸੀਂ ਦੋ ਤਿੰਨ ਦਿਨਾਂ ਤੱਕ ਵਰਤ ਰਹੇ ਹਾਂ, ਉਹਦੇ ਨਾਲ ਵੀ ਕੀ ਆ, ਸਾਨੂੰ ਕਈ ਤਰ੍ਹਾਂ ਦੀਆਂ ਜਿਹੜੀਆਂ ਸਿਹਤ ਦੀਆਂ ਸਮੱਸਿਆਵਾਂ ਨੇ ਉਹ ਲੱਗ ਜਾਂਦੀਆਂ ਨੇ। ਸਾਨੂੰ ਪਿਆਜ਼ ਤੇ ਆਲੂ ਹਮੇਸ਼ਾ ਤਾਜ਼ੇ ਕੱਟ ਕੇ, ਤਾਜ਼ੇ ਬਣਾ ਕੇ ਹੀ ਖਾਣੇ ਚਾਹੀਦੇ ਨੇ, ਜਿਹਦੇ ਨਾਲ ਕੀ ਆ, ਅਸੀਂ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਤੋਂ ਦੂਰ ਹੋ ਸਕਦੇ। ਹੁਣ ਅਸੀਂ ਤੁਹਾਡੇ ਨਾਲ ਇੱਕ ਬਹੁਤ ਹੀ ਜ਼ਰੂਰੀ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕਰਦੇ ਹਾਂ।
ਜਦੋਂ ਅਸੀਂ ਖਾਣਾ ਖਾਂਦੇ ਹਾਂ ਤਾਂ ਉਹ ਛੇਤੀ ਹਜਮ ਨਹੀਂ ਹੁੰਦਾ। ਆਪਣੇ ਮੈਟਾਬੋਲਿਜ਼ਮ ਨੂੰ ਤੇਜ਼ ਕਰਨ ਦੇ ਲਈ ਅਸੀਂ ਕੀ ਕਰ ਸਕਦੇ ਹਾਂ? ਥੋੜਾ ਜਿਹਾ ਖਾਣਾ ਖਾਣ ਤੋਂ ਬਾਅਦ ਥੋੜਾ ਜਿਹਾ ਗੁੜ ਲੈ ਲਓ, ਉਹਦੇ ਨਾਲ ਕੀ ਆ, ਥੋੜੀ ਜਿਹੀ ਸੌਂਫ ਲੈ ਲਓ, ਤੁਸੀਂ ਉਹਨੂੰ ਹੌਲੀ ਹੌਲੀ ਚਬਾ ਕੇ ਖਾ ਸਕਦੇ ਹੋ, ਜਿਹਦੇ ਨਾਲ ਕੀ ਆ, ਤੁਹਾਡਾ ਖਾਣਾ ਜਿਹੜਾ ਉਹ ਜਲਦੀ ਹਜਮ ਹੋ ਜਾਂਦਾ, ਤੁਹਾਡੀ ਜਿਹੜੀ ਪਾਚਨ ਸ਼ਕਤੀ ਆ ਉਹ ਵੀ ਠੀਕ ਰਹਿੰਦੀ ਆ। ਅਸੀਂ ਤੁਹਾਡੇ ਨਾਲ ਬਹੁਤ ਤਰੀਕੇ ਜਿਹੜੇ ਰਸੋਈ ਦੇ ਵਿੱਚ ਕੰਮ ਕਰਨ ਦੇ, ਸਿਹਤ ਨੂੰ ਵਧੀਆ ਰੱਖਣ ਦੇ ਸਾਂਝੇ ਕੀਤੇ ਨੇ। ਜੇਕਰ ਤੁਹਾਨੂੰ ਸਾਡੀਆਂ ਇਹ ਵੀਡੀਓਜ਼ ਵਧੀਆ ਲੱਗ ਰਹੀਆਂ ਨੇ ਤਾਂ ਆਪਣਾ ਪਿਆਰ ਆ ਜਿਹੜਾ ਸਾਡੇ ਨਾਲ ਇਸੇ ਤਰ੍ਹਾਂ ਬਣਾਈ ਰੱਖਣਾ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਆਪਾਂ ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਦੇ ਨਾਲ। ਆਪਣਾ ਸਾਰਿਆਂ ਨੇ ਖਿਆਲ ਰੱਖਣਾ। ਧੰਨਵਾਦ ਜੀ।